He's going for a big move. Oh! What? German suplex by Prince. Up. Clothesline.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚਰਨਾਂ 'ਚ ਮੈਂ ਸਹੁੰ ਲੱਗੇ, ਜੇ ਮੈਂ ਮੱਥਾ ਵੀ ਟੇਕਾਂ ਨਾ ਤਾਂ ਮੇਰੇ ਲਈ ਉਹ ਵੀ ਥੋੜਾ। ਤੁਸੀਂ ਯਾਰ ਵੀ ਸਾਈਕਲ ਤੋਂ ਮੇਰੇ ਚੱਕ ਕੇ ਭਰਾ ਬਣ ਕੇ ਜਹਾਜ਼ਾਂ 'ਚ ਬਿਠਾਤਾ ਬਈ, ਤੁਹਾਡਾ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ।
ਸੁਲਤਾਨ ਵੀਰ ਜੀ, ਗੋਰੇ ਨੇ ਚੈਲੰਜ ਕੀਤਾ ਸੀਗਾ ਤੇ ਸੰਗੋਵਾਲ ਪਿੰਡ ਦੇ ਵਿੱਚ ਆ ਕੇ ਸੁਲਤਾਨ ਬਾਈ ਨੂੰ ਹਰਾਇਆ। ਤੇ ਤੁਹਾਡਾ ਵੀ ਚੈਲੰਜ ਸੀਗਾ, ਮੈਂ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ ਇੰਡੀਆ ਦਾ, ਵਰਲਡ ਦੇ ਵਿੱਚ। ਜਿਹੜਾ ਆਵਾਜ਼ ਦਾ ਨਾਅਰਾ ਮਾਰਿਆ ਸੀ, ਉਹਨਾਂ ਅੱਜ ਬੁਲੰਦ ਕਰਕੇ ਦਿਖਾਇਆ ਤੇ ਮਿਸਾਲ ਪੈਦਾ ਕੀਤੀ ਹੈ ਕੌਮ ਦੇ ਵਿੱਚ।
ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸੁਲਤਾਨ ਵੱਲੋਂ ਸਾਰੇ ਪੰਜਾਬ ਨੂੰ ਤੇ ਸਾਰੇ ਇੰਡੀਆ ਨੂੰ। ਜਿਹੜਾ ਗੋਰੇ ਨੇ ਤੇ ਜੇਟੀ ਬਾਬੇ ਨੇ ਮੈਨੂੰ ਚੈਲੰਜ ਕੀਤਾ ਸੀ, ਠੀਕ ਆ ਜੀ, ਮੈਂ ਪੰਜਾਬ ਨਾਲ ਵਾਅਦਾ ਕੀਤਾ ਸੀ, ਉਹ ਅੱਜ ਮੈਂ ਪੰਜਾਬ ਦਾ ਵਾਅਦਾ ਪੂਰਾ ਕਰਤਾ। ਪੰਜਾਬ ਦੀ ਧਰਤੀ ਦੇ ਉੱਤੇ ਉਸ ਗੋਰੇ ਨੂੰ ਹਰਾਇਆ ਜਿਹਦਾ ਹੰਕਾਰ ਤੋੜਿਆ ਤੇ ਜਿਹੜਾ ਜੇਟੀ ਬਾਬਾ ਬਣਿਆ ਫਿਰਦਾ ਸੀ ਉਹਦਾ ਵੀ ਹੰਕਾਰ ਤੋੜਿਆ। ਉਹਨਾਂ ਦੋਨਾਂ ਨੇ ਰਲ ਕੇ ਜੋ ਮੇਰੇ ਨਾਲ ਧੋਖਾ ਕੀਤਾ, ਧੋਖਾ ਰਲ ਕੇ ਆਪਸ ਵਿੱਚ ਜੋ ਰਲ ਮਿਲ ਕੇ ਉਹਨਾਂ ਨੇ ਜੋ ਕੀਤੀ ਸੈਟਿੰਗ, ਮੈਨੂੰ ਕੁੱਟਣਾ, ਮੈਨੂੰ ਮਾਰਨਾ, ਮੇਰੇ ਟੂਬਾਂ ਫੋੜੀਆਂ ਗਈਆਂ, ਮੇਰੇ ਕੁਰਸੀਆਂ ਤੱਕ ਮਾਰੀਆਂ ਗਈਆਂ, ਪਰ ਮੂਹਰੇ ਮੈਨੂੰ ਮੇਰਾ ਪੰਜਾਬ ਦਿਖਦਾ ਪਿਆ ਸੀ। ਮੈਂ ਪੰਜਾਬ ਲਈ ਕੁਛ ਵੀ ਕਰਨ ਨੂੰ ਤਿਆਰ ਆ। ਜੋ ਮੇਰੇ ਅੱਜ ਬਲੱਡ ਬਾਡੀ ਚੋਂ ਨਿਕਲਿਆ ਵਾ, ਸਿਰ ਤੋਂ ਨਿਕਲਿਆ ਵਾ, ਉਹ ਮੇਰੇ ਪੰਜਾਬ ਲਈ ਆ। ਮੈਂ ਆਪਣੇ ਪੰਜਾਬ ਲਈ ਕਤਰਾ ਕਤਰਾ ਕਰਨ ਨੂੰ ਵੀ ਤਿਆਰ ਆ, ਪਰ ਮੈਂ ਆਪਣੇ ਪੰਜਾਬ ਦੀ ਜਿਹੜੀ ਇੱਜ਼ਤ ਆ ਮਿੱਟੀ ਵਿੱਚ ਨਹੀਂ ਰੋਲਣ ਦਿੱਤੀ ਹੈਗੀ, ਕਿਉਂਕਿ ਮੈਂ ਆਪਣੇ ਪੰਜਾਬ ਨੂੰ ਬਹੁਤ ਪਿਆਰ ਕਰਦਾ ਵਾਂ ਤੇ ਆਪਣੇ ਦੇਸ਼ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ।
ਗੱਲ ਕਰੀਏ ਐਂਟਰੀ ਦੀ, ਐਂਟਰੀ ਤੁਹਾਡੀ ਬੜੀ ਜ਼ਬਰਦਸਤ ਹੋਈ ਆ, ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਆਵਾਜ਼ ਨਾਲ ਸੀ ਤੇ ਫਤਿਹ ਗੂੰਜਦੀ ਆਈ ਉਦੋਂ।
ਦੇਖੋ, ਪੁੱਤ ਗੁਰੂ ਗੋਬਿੰਦ ਸਿੰਘ ਦੇ ਅਸੀਂ ਜੀ, ਠੀਕ ਆ। ਜੇ ਅਸੀਂ ਉਹ ਐਂਟਰੀ ਪੁੱਤ ਗੁਰੂ ਗੋਬਿੰਦ ਸਿੰਘ ਵਾਂਗੂ ਨਾ ਕੀਤੀ, ਫਿਰ ਉਹ ਪੁੱਤ ਹੀ ਕਾਹਦੇ ਅਸੀਂ ਨਾ? ਕਿਉਂਕਿ ਮੈਂ ਉਹ ਕਮਿਊਨਿਟੀ ਚੋਂ ਪੈਦਾ ਹੋਇਆ ਵਾਂ ਜਿੱਥੇ ਬਹੁਤ ਸਾਡੇ ਰਹਿਬਰਾਂ ਨੇ ਕੁਰਬਾਨੀਆਂ ਦਿੱਤੀਆਂ, ਬਾਬਾ ਜੀਵਨ ਸਿੰਘ ਨੇ, ਬਾਬਾ ਸੰਗਤ ਸਿੰਘ ਮਹਾਰਾਜ ਜੀ ਨੇ, ਆਪਣੇ ਬਾਬਾ ਦੀਪ ਸਿੰਘ ਜੀ, ਹਰੀ ਸਿੰਘ ਨਲੂਆ ਨੇ। ਉਹਨਾਂ ਵਾਂਗੂ ਅਸੀਂ ਵੀ ਇਹ ਸੋਚਦੇ ਹਾਂ ਵੀ ਚਲੋ ਉਹ ਤਾਂ ਬਹੁਤ ਵੱਡੀ ਦੇਣ ਆ ਉਹਦੀ ਤਾਂ, ਚੱਲ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਇੰਨੀ ਕੁ ਵੀ ਮੈਂ ਆਪਣੇ ਪੰਜਾਬ ਲਈ ਕੁਛ ਕਰਾਂ, ਥੋੜ੍ਹਾ ਬਹੁਤਾ ਖੂਨ ਦਾ ਕਤਰਾ ਮੈਂ ਵੀ ਆਪਣੇ ਪੰਜਾਬ ਲਈ ਵਹਾਇਆ, ਪਰ ਮੈਂ ਆਪਣੇ ਪੰਜਾਬ ਨੂੰ ਥੱਲੇ ਨਹੀਂ ਡਿੱਗਣ ਦਿੱਤਾ, ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਸੀ, ਉਹਦਾ ਮਾਣ ਮੈਂ ਵਧਾਇਆ ਵਾ। ਮੈਂ ਪੰਜਾਬ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਲੋਕਾਂ ਨੇ ਮੇਰੇ ਨੂੰ ਇੰਨਾ ਪਿਆਰ ਦਿਖਾਇਆ। 10,000 ਦਾ ਇਕੱਠ ਘੱਟੋ ਘੱਟ ਇੱਥੇ ਹੋਇਆ ਸੀ। ਮੇਰੇ ਲਈ ਇੰਨੇ ਲੋਕ ਆਏ, ਇੰਨਾ ਪਿਆਰ ਮੈਨੂੰ ਦਿਖਾਇਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਆਪਣੇ ਪੰਜਾਬ ਦੇ ਲੋਕਾਂ ਦਾ, ਖਾਸ ਕਰ ਮੇਰੇ ਪਿੰਡ ਦਾ, ਜਿਹੜੇ ਮੇਰੇ ਪਿੰਡ ਦੇ ਸਾਰੇ ਭਰਾ ਨੇ ਜਿਨ੍ਹਾਂ ਨੇ ਮੇਰੇ ਨਾਲ ਰਲ ਕੇ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਦਿਲੋਂ ਕਰਦਾ ਜੀ।
ਸੁਲਤਾਨ ਬਾਈ,
ਰੋਸ਼ਨ ਵੀ ਕੀਤਾ।
ਹਾਂਜੀ, ਮਾਂ ਬਾਪ ਮੇਰੇ ਵੱਡੇ ਭਰਾ ਬਲਵੀਰ ਬੰਗਰ ਜੀ, ਮੇਰੇ ਬਾਪੂ ਰਣਜੀਤ ਸਿੰਘ ਸਰਪੰਚ ਫੁੱਲਾਂਵਾਲ ਤੋਂ, ਮੈਂ ਬਾਪੂ ਜੀ ਕਹਿੰਦਾ ਉਹਨਾਂ ਨੂੰ, ਉਹਨਾਂ ਦੇ ਸਹਿਯੋਗ ਨਾਲ ਅੱਜ ਜੋ ਉਹਨਾਂ ਦਾ ਮਾਣ ਸਿਰ 'ਤੇ ਆਸ਼ੀਰਵਾਦ ਸੀ ਤਾਂ ਅੱਜ ਬੱਚਾ ਉਹਨਾਂ ਦਾ ਗੁੰਝਿਆ ਤੇ ਅੱਜ ਇਹ ਸ਼ੋਅ ਜਿਹੜਾ ਹੋਇਆ ਤਾਂ ਉਹਨਾਂ ਦੀ ਮਿਹਰਬਾਨੀ ਸਦਕਾ ਹੋਇਆ।
ਤੁਹਾਡੇ ਤੋਂ ਬਾਅਦ ਹੋਰ ਵੀ ਸ਼ੋਅ ਹੋਣਗੇ ਹੁਣ, ਕਹਿੰਦੇ ਸੁਲਤਾਨ ਨੇ ਬੂਟਾ ਲਾਤਾ ਵਾ ਤੇ ਅੱਗੇ ਲਗਾਤਾਰ ਇੱਦਾਂ ਦੇ ਪ੍ਰੋਗਰਾਮ ਹੋਣਗੇ।
ਦੇਖੋ ਜੀ, ਹਾਂ ਦੇਖੋ ਜੀ, ਕਹਿ ਕੇ ਤਾਂ ਗਿਆ ਸਾਡੇ ਕੁਲਦੀਪ ਸਿੰਘ ਵੈਦ ਸਾਬਕਾ MLA, ਜੇ ਉਹਨਾਂ ਨੇ ਜ਼ਬਾਨ ਦਿੱਤੀ ਤਾਂ ਜ਼ਰੂਰ ਅਸੀਂ ਆਉਣ ਵਾਲੇ ਸਮੇਂ 'ਚ WWE ਦੇ ਰੈਸਲਰ ਬੁਲਾਊਂਗਾ। ਕੋਸ਼ਿਸ਼ ਮੇਰੀ ਇਹ ਆ ਕਿ ਮੈਂ ਕੋਈ ਸੁਪਰਸਟਾਰ ਬੁਲਾਵਾਂ, ਉਹਨੂੰ ਮੈਂ ਖੁਦ ਚੈਲੰਜ ਕਰਾਂ, ਆਪਣੇ ਪੰਜਾਬ ਦੇ ਵਿੱਚ ਹਰਾਵਾਂ। ਬਾਕੀ ਮੇਰੇ ਪੰਜਾਬ ਤੇ ਮੇਰੇ ਲੁਧਿਆਣਾ ਦੇ ਵਾਸੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜੇ ਉਹ ਸਹਿਯੋਗ ਦੇਣ ਮੈਂ ਬਹੁਤ ਜਲਦੀ WWE ਦੇ ਜਿਹੜੇ ਰੈਸਲਰ ਇੱਥੇ ਬੁਲਾ ਕੇ ਉਹਨਾਂ ਨੂੰ ਚੈਲੰਜ ਕਰਕੇ ਉਹਨਾਂ ਨੂੰ ਹਰਾਊਂਗਾ।
ਰਿੰਗ ਦੇ ਵਿੱਚ ਫਾਈਟਿੰਗ ਹੋ ਰਹੀ ਸੀ ਤੇ ਗੋਰਾ ਤੇ ਸੁਲਤਾਨ ਆਪਸ 'ਚ ਲੜ ਕੇ ਬੜੀਆਂ ਤਰ੍ਹਾਂ ਦੀਆਂ ਪਲਾਨੀਆਂ ਬਣਾਈਆਂ ਉਹਨੇ ਕਿ ਕੌਮ ਦੇ ਹੀਰੇ ਨੂੰ ਅੱਜ ਹਰਾਉਣਾ ਵਾ, ਤੇ ਲਲਕਾਰੇ ਵੀ ਮਾਰਦੇ ਸੀ ਦੋ ਤਿੰਨ ਵਾਰੀ।
ਦੇਖੋ ਜੀ, ਸਾਜ਼ਿਸ਼ਾਂ ਸ਼ੁਰੂ ਤੋਂ ਹੀ ਪੰਜਾਬ ਤੇ ਚੱਲਦੀਆਂ ਆ ਰਹੀਆਂ ਨੇ। ਪੰਜਾਬ ਨੂੰ ਇੱਕ ਵੱਖ ਤਰੀਕੇ ਨਾਲ ਦੇਖਿਆ ਜਾਂਦਾ। ਅੱਜ ਵੀ ਉਹ ਰਿੰਗ ਦੇ ਵਿੱਚ ਉਹਨਾਂ ਨੇ ਉਹ ਸਾਬਤ ਕੀਤਾ ਵੀ ਪੰਜਾਬ ਇੱਕ ਵੱਖਰਾ ਵਾ ਤੇ ਸਾਨੂੰ ਅਹਿਸਾਸ ਕਰਾਇਆ। ਪਰ ਮੈਂ ਪੰਜਾਬ ਦੀ ਪਿੱਠ ਨਹੀਂ ਲੱਗਣ ਦਿੱਤੀ। ਜੇ ਉਹਨੂੰ ਕਹਤਾ ਪੰਜਾਬ ਤਾਂ ਸਭ ਲਈ ਇਕੱਲਾ ਹੀ ਬਹੁਤ ਆ, ਜਿਹੜੇ ਕਹਿੰਦੇ ਨਾ 2% ਆਬਾਦੀ ਆ, ਅੱਜ ਉਹ 2% ਆਬਾਦੀ ਨੇ ਆਸਟ੍ਰੇਲੀਆ ਦਾ ਗੋਰਾ, ਹਰਿਆਣੇ ਦਾ ਮੁੰਡਾ ਹਰਾ ਕੇ ਪੰਜਾਬ ਦੀ ਜ਼ਮੀਨ ਤੇ ਪੰਜਾਬ ਦਾ ਨਾਂ ਫਤਿਹ ਕੀਤਾ ਜੀ।
ਨਾਅਰੇ ਦੀ ਗੱਲ ਹੋਈ ਸੀ ਇੱਕ ਵੀ ਨਾਅਰਾ ਕਿੱਥੇ ਜਾ ਕੇ ਮਾਰਨਾ।
ਹਾਂਜੀ, ਦੇਖੋ ਮੈਂ ਵਾਅਦਾ ਕੀਤਾ ਸੀ ਆਪਣੇ ਸਮਾਜ ਨੂੰ ਤੇ ਆਪਣੇ ਪੰਜਾਬ ਨੂੰ ਕਿ ਮੈਂ ਜਦੋਂ ਫਾਈਟ ਜਿੱਤੂੰਗਾ, ਜਿਹੜੇ ਮੇਰੇ ਰਹਿਬਰ ਆ, ਜਿਨ੍ਹਾਂ ਦੀ ਮੈਂ ਬਾਣੀ ਪੜ੍ਹਦਾ ਵਾਂ, ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦੀ ਦਰਜ ਆ, ਤੇ ਸਾਡੇ ਜੋ ਰਹਿਬਰ ਨੇ ਹਰ ਹਰ ਬਾਲਮੀਕੀ ਮਹਾਰਾਜ ਜੀ ਭਗਵਾਨ, ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਬਾਬਾ ਨਾਨਕ ਜੀ, ਤੇ ਆਪਣੇ ਬਾਬਾ ਡਾਕਟਰ BR Ambedkar ਜੀ, ਕਿਉਂਕਿ ਮੈਂ ਇਹਨਾਂ ਦਾ ਜੋ ਵਿਚਾਰ ਨੇ, ਇਹਨਾਂ ਦੇ ਉਹ ਆ, ਉਹਨਾਂ ਦਾ ਜੇ ਮੇਰੇ ਦਿਲ ਦੇ ਵਿੱਚ ਜੋ ਸੀ ਮੈਂ ਉਹ ਨਾਅਰਾ ਲਾਇਆ। ਇੱਕ ਹੋਰ ਚੀਜ਼ ਮੇਨ ਜੋ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜੋ ਕਿ ਅੱਜ ਜੇ ਸੁਲਤਾਨ ਦੇ ਇੰਨੀ ਸਹਿਣ ਸ਼ਕਤੀ ਸੀ, ਅੱਜ ਡੌਲੇ ਸੁਲਤਾਨ ਦੇ ਜੋ ਫੜ ਫੜ ਕੇ ਆ ਉਹਨਾਂ ਕਿਸਾਨਾਂ ਦੀ ਜੋ ਖੇਤੀ ਕੀਤੀ ਹੋਈ ਸੀ, ਜੋ ਉਹਦਾ ਦਾਣਾ ਖਾਧਾ, ਜੋ ਉਹਦਾ ਮੁੱਲ ਮੋੜਿਆ। ਖਾਸ ਕਰ ਮੈਂ ਆਪਣੇ ਕਿਸਾਨ ਭਾਈਚਾਰੇ ਲਈ ਜੋ ਕੀਤਾ ਵਾ ਵੀ ਉਹਨਾਂ ਦੀ ਜੋ ਰੋਟੀ ਦਾ ਮੁੱਲ ਮੈਂ ਮੋੜਿਆ ਪੰਜਾਬ।
ਹਾਂਜੀ,
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸੁਲਤਾਨ ਵੱਲੋਂ ਸਾਰੇ ਪੰਜਾਬ ਨੂੰ ਤੇ ਸਾਰੇ ਇੰਡੀਆ ਨੂੰ। ਜਿਹੜਾ ਗੋਰੇ ਨੇ ਤੇ ਜੇਟੀ ਬਾਬੇ ਨੇ ਮੈਨੂੰ ਚੈਲੰਜ ਕੀਤਾ ਸੀ, ਠੀਕ ਆ ਜੀ, ਮੈਂ ਪੰਜਾਬ ਨਾਲ ਵਾਅਦਾ ਕੀਤਾ ਸੀ, ਉਹ ਅੱਜ ਮੈਂ ਪੰਜਾਬ ਦਾ ਵਾਅਦਾ ਪੂਰਾ ਕਰਤਾ। ਪੰਜਾਬ ਦੀ ਧਰਤੀ ਦੇ ਉੱਤੇ ਉਸ ਗੋਰੇ ਨੂੰ ਹਰਾਇਆ ਜਿਹਦਾ ਹੰਕਾਰ ਤੋੜਿਆ, ਤੇ ਜਿਹੜਾ ਜੇਟੀ ਬਾਬਾ ਬਣਿਆ ਫਿਰਦਾ ਸੀ ਉਹਦਾ ਵੀ ਹੰਕਾਰ ਤੋੜਿਆ। ਉਹਨਾਂ ਦੋਨਾਂ ਨੇ ਰਲ ਕੇ ਜੋ ਮੇਰੇ ਨਾਲ ਧੋਖਾ ਕੀਤਾ, ਧੋਖਾ ਰਲ ਕੇ ਆਪਸ ਵਿੱਚ ਜੋ ਰਲ ਮਿਲ ਕੇ ਉਹਨਾਂ ਨੇ ਜੋ ਕੀਤੀ ਸੈਟਿੰਗ, ਮੈਨੂੰ ਕੁੱਟਣਾ, ਮੈਨੂੰ ਮਾਰਨਾ, ਮੇਰੇ ਟੂਬਾਂ ਫੋੜੀਆਂ ਗਈਆਂ, ਮੇਰੇ ਕੁਰਸੀਆਂ ਤੱਕ ਮਾਰੀਆਂ ਗਈਆਂ, ਪਰ ਮੂਹਰੇ ਮੈਨੂੰ ਮੇਰਾ ਪੰਜਾਬ ਦਿਖਦਾ ਪਿਆ ਸੀ। ਮੈਂ ਪੰਜਾਬ ਲਈ ਕੁਛ ਵੀ ਕਰਨ ਨੂੰ ਤਿਆਰ ਆ। ਜੋ ਮੇਰੇ ਅੱਜ ਬਲੱਡ ਬੋਡੀ ਚੋਂ ਨਿਕਲਿਆ ਵਾ, ਸਿਰ ਤੋਂ ਨਿਕਲਿਆ ਵਾ, ਉਹ ਮੇਰੇ ਪੰਜਾਬ ਲਈ ਆ। ਮੈਂ ਆਪਣੇ ਪੰਜਾਬ ਲਈ ਕਤਰਾ ਕਤਰਾ ਕਰਨ ਨੂੰ ਵੀ ਤਿਆਰ ਆ, ਪਰ ਮੈਂ ਆਪਣੇ ਪੰਜਾਬ ਦੀ ਜਿਹੜੀ ਇੱਜ਼ਤ ਆ ਮਿੱਟੀ ਵਿੱਚ ਨਹੀਂ ਰੋਲਣ ਦਿੱਤੀ ਹੈਗੀ, ਕਿਉਂਕਿ ਮੈਂ ਆਪਣੇ ਪੰਜਾਬ ਨੂੰ ਬਹੁਤ ਪਿਆਰ ਕਰਦਾ ਵਾਂ ਤੇ ਆਪਣੇ ਦੇਸ਼ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ ਵਾਂ।
ਗੱਲ ਕਰੀਏ ਐਂਟਰੀ ਦੀ, ਐਂਟਰੀ ਤੁਹਾਡੀ ਬੜੀ ਜ਼ਬਰਦਸਤ ਹੋਈ ਆ, ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਆਵਾਜ਼ ਨਾਲ ਸੀ ਤੇ ਫਤਿਹ ਗੂੰਜਦੀ ਆਈ ਉਦੋਂ।
ਦੇਖੋ ਪੁੱਤ ਗੁਰੂ ਗੋਬਿੰਦ ਸਿੰਘ ਦੇ ਅਸੀਂ ਜੀ, ਠੀਕ ਆ।
ਜੇ ਅਸੀਂ ਉਹ ਐਂਟਰੀ ਪੁੱਤ ਗੁਰੂ ਗੋਬਿੰਦ ਸਿੰਘ ਵਾਂਗੂ ਨਾ ਕੀਤੀ, ਫਿਰ ਉਹ ਪੋਤੀ ਕਾਹਦੇ ਅਸੀਂ ਨਾ, ਕਿਉਂਕਿ ਮੈਂ ਉਹ ਕਮਿਊਨਿਟੀ ਚੋਂ ਪੈਦਾ ਹੋਇਆ ਵਾਂ ਜਿੱਥੇ ਬਹੁਤ ਸਾਡੇ ਰਹਿਬਰਾਂ ਨੇ ਕੁਰਬਾਨੀਆਂ ਦਿੱਤੀਆਂ। ਬਾਬਾ ਜੀਵਨ ਸਿੰਘ ਨੇ, ਬਾਬਾ ਸੰਗਤ ਸਿੰਘ ਮਹਾਰਾਜ ਜੀ ਨੇ, ਆਪਣੇ ਬਾਬਾ ਦੀਪ ਸਿੰਘ ਜੀ, ਹਰੀ ਸਿੰਘ ਨਲੂਆ ਨੇ। ਉਹਨਾਂ ਵਾਂਗੂ ਅਸੀਂ ਵੀ ਇਹ ਸੋਚਦੇ ਹਾਂ ਵੀ ਚਲੋ ਉਹ ਤਾਂ ਬਹੁਤ ਵੱਡੀ ਦੇਣ ਆ ਉਹਦੀ ਤਾਂ, ਚੱਲ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਇੰਨੀ ਕੁ ਵੀ ਮੈਂ ਆਪਣੇ ਪੰਜਾਬ ਲਈ ਕੁਛ ਕਰਾਂ, ਥੋੜ੍ਹਾ ਬਹੁਤਾ ਖੂਨ ਦਾ ਕਤਰਾ ਮੈਂ ਵੀ ਆਪਣੇ ਪੰਜਾਬ ਲਈ ਵਧਾਇਆ, ਪਰ ਮੈਂ ਆਪਣੇ ਪੰਜਾਬ ਨੂੰ ਥੱਲੇ ਨਹੀਂ ਡਿੱਗਣ ਦਿੱਤਾ, ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਸੀ, ਉਹਦਾ ਮਾਣ ਮੈਂ ਵਧਾਇਆ ਵਾ। ਮੈਂ ਪੰਜਾਬ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਲੋਕਾਂ ਨੇ ਮੇਰੇ ਨੂੰ ਇੰਨਾ ਪਿਆਰ ਦਿਖਾਇਆ। 10,000 ਦਾ ਇਕੱਠ ਘੱਟੋ ਘੱਟ ਇੱਥੇ ਹੋਇਆ ਸੀ। ਮੇਰੇ ਲਈ ਇੰਨੇ ਲੋਕ ਆਏ, ਇੰਨਾ ਪਿਆਰ ਮੈਨੂੰ ਦਿਖਾਇਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਆਪਣੇ ਪੰਜਾਬ ਦੇ ਲੋਕਾਂ ਦਾ, ਖਾਸ ਕਰ ਮੇਰੇ ਪਿੰਡ ਦਾ, ਜਿਹੜੇ ਮੇਰੇ ਪਿੰਡ ਦੇ ਸਾਰੇ ਭਰਾ ਨੇ ਜਿਨ੍ਹਾਂ ਨੇ ਮੇਰੇ ਨਾਲ ਰਲ ਕੇ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਦਿਲੋਂ ਕਰਦਾ ਜੀ।
ਸੁਲਤਾਨ ਬਾਈ,
ਮਾਪਿਆਂ ਦਾ ਰੋਸ਼ਨ ਵੀ ਕੀਤਾ।
ਹਾਂਜੀ, ਮਾਂ ਬਾਪ ਮੇਰੇ ਵੱਡੇ ਭਰਾ ਬਲਵੀਰ ਬੰਗੜ ਜੀ, ਮੇਰੇ ਬਾਪੂ ਰਣਜੀਤ ਸਿੰਘ ਸਰਪੰਚ ਫੁੱਲਾਂਵਾਲ ਤੋਂ, ਮੈਂ ਬਾਪੂ ਜੀ ਕਹਿੰਦਾ ਉਹਨਾਂ ਨੂੰ, ਉਹਨਾਂ ਦੇ ਸਹਿਯੋਗ ਨਾਲ ਅੱਜ ਜੋ ਉਹਨਾਂ ਦਾ ਮਾਣ ਸਿਰ 'ਤੇ ਆਸ਼ੀਰਵਾਦ ਸੀ ਤਾਂ ਅੱਜ ਬੱਚਾ ਉਹਨਾਂ ਦਾ ਗੁੰਜਿਆ ਤੇ ਅੱਜ ਇਹ ਸ਼ੋਅ ਜਿਹੜਾ ਹੋਇਆ ਤਾਂ ਉਹਨਾਂ ਦੀ ਮਿਹਰਬਾਨੀ ਸਦਕਾ ਹੋਇਆ।
ਤੁਹਾਡੇ ਤੋਂ ਬਾਅਦ ਹੋਰ ਵੀ ਸ਼ੋਅ ਹੋਣਗੇ ਹੁਣ, ਕਹਿੰਦੇ ਸੁਲਤਾਨ ਨੇ ਬੂਟਾ ਲਾਤਾ ਵਾ ਤੇ ਅੱਗੇ ਲਗਾਤਾਰ ਇੱਦਾਂ ਦੇ ਪ੍ਰੋਗਰਾਮ ਹੋਣਗੇ।
ਦੇਖੋ ਜੀ, ਹਾਂ ਦੇਖੋ ਜੀ, ਕਹਿ ਕੇ ਤਾਂ ਗਿਆ ਸਾਡੇ ਕੁਲਦੀਪ ਸਿੰਘ ਵੈਦ ਸਾਬਕਾ MLA, ਜੇ ਉਹਨਾਂ ਨੇ ਜ਼ਬਾਨ ਦਿੱਤੀ ਤਾਂ ਜ਼ਰੂਰ ਅਸੀਂ ਆਉਣ ਵਾਲੇ ਸਮੇਂ 'ਚ WWE ਦੇ ਰੈਸਲਰ ਬੁਲਾਊਂਗਾ। ਕੋਸ਼ਿਸ਼ ਮੇਰੀ ਇਹ ਆ ਕਿ ਮੈਂ ਕੋਈ ਸੁਪਰਸਟਾਰ ਬੁਲਾਵਾਂ, ਉਹਨੂੰ ਮੈਂ ਖੁਦ ਚੈਲੰਜ ਕਰਾਂ, ਆਪਣੇ ਪੰਜਾਬ ਦੇ ਵਿੱਚ ਹਰਾਵਾਂ। ਬਾਕੀ ਮੇਰੇ ਪੰਜਾਬ ਦੇ, ਮੇਰੇ ਲੁਧਿਆਣਾ ਦੇ ਵਾਸੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜੇ ਉਹ ਸਹਿਯੋਗ ਦੇਣ ਮੈਂ ਬਹੁਤ ਜਲਦੀ WWE ਦੇ ਜਿਹੜੇ ਰੈਸਲਰ ਇੱਥੇ ਬੁਲਾ ਕੇ ਉਹਨਾਂ ਨੂੰ ਚੈਲੰਜ ਕਰਕੇ ਉਹਨਾਂ ਨੂੰ ਹਰਾਊਂਗਾ।
ਰਿੰਗ ਦੇ ਵਿੱਚ ਫਾਈਟਿੰਗ ਹੋ ਰਹੀ ਸੀ ਤੇ ਗੋਰਾ ਤੇ ਸੁਲਤਾਨ ਆਪਸ 'ਚ ਰਲ ਕੇ ਬੜੀਆਂ ਤਰ੍ਹਾਂ ਦੀਆਂ ਪਲਾਨਿੰਗਾਂ ਬਣਾਈਆਂ ਉਹਨੇ ਕਿ ਕੌਮ ਦੇ ਹੀਰੇ ਨੂੰ ਅੱਜ ਹਰਾਉਣਾ ਵਾ, ਤੇ ਲਲਕਾਰੇ ਵੀ ਮਾਰਦੇ ਸੀ ਦੋ ਤਿੰਨ ਵਾਰੀ।
ਦੇਖੋ ਜੀ, ਸਾਜ਼ਿਸ਼ਾਂ ਸ਼ੁਰੂ ਤੋਂ ਹੀ ਪੰਜਾਬ 'ਤੇ ਚੱਲਦੀਆਂ ਆ ਰਹੀਆਂ ਨੇ। ਪੰਜਾਬ ਨੂੰ ਇੱਕ ਵੱਖ ਤਰੀਕੇ ਨਾਲ ਦੇਖਿਆ ਜਾਂਦਾ। ਅੱਜ ਵੀ ਉਹ ਰਿੰਗ ਦੇ ਵਿੱਚ ਉਹਨਾਂ ਨੇ ਉਹ ਸਾਬਤ ਕੀਤਾ ਵੀ ਪੰਜਾਬ ਇੱਕ ਵੱਖਰਾ ਵਾ ਤੇ ਸਾਨੂੰ ਅਹਿਸਾਸ ਕਰਾਇਆ। ਪਰ ਮੈਂ ਪੰਜਾਬ ਦੀ ਪਿੱਠ ਨਹੀਂ ਲੱਗਣ ਦਿੱਤੀ। ਜੇ ਉਹਨੂੰ ਕਹਤਾ ਪੰਜਾਬ ਤਾਂ ਸਭ ਲਈ ਇਕੱਲਾ ਹੀ ਬਹੁਤ ਆ, ਜਿਹੜੇ ਕਹਿੰਦੇ ਨਾ 2% ਆਬਾਦੀ ਆ, ਅੱਜ ਉਹ 2% ਆਬਾਦੀ ਨੇ ਆਸਟ੍ਰੇਲੀਆ ਦਾ ਗੋਰਾ, ਹਰਿਆਣੇ ਦਾ ਮੁੰਡਾ ਹਰਾ ਕੇ ਪੰਜਾਬ ਦੀ ਜ਼ਮੀਨ 'ਤੇ ਪੰਜਾਬ ਦਾ ਨਾਂ ਫਤਿਹ ਕੀਤਾ ਜੀ।
ਨਾਅਰੇ ਦੀ ਗੱਲ ਹੋਈ ਸੀ ਇੱਕ ਵੀ ਨਾਅਰਾ ਇੱਥੇ ਜਾ ਕੇ ਮਾਰਨਾ।
ਹਾਂਜੀ, ਦੇਖੋ ਮੈਂ ਵਾਅਦਾ ਕੀਤਾ ਸੀ ਆਪਣੇ ਸਮਾਜ ਨੂੰ ਤੇ ਆਪਣੇ ਪੰਜਾਬ ਨੂੰ ਕਿ ਮੈਂ ਜਦੋਂ ਫਾਈਟ ਜਿੱਤੂੰਗਾ, ਜਿਹੜੇ ਮੇਰੇ ਰਹਿਬਰ ਆ, ਜਿਨ੍ਹਾਂ ਦੀ ਮੈਂ ਬਾਣੀ ਪੜ੍ਹਦਾ ਵਾਂ, ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦੀ ਦਰਜ ਆ, ਤੇ ਸਾਡੇ ਜੋ ਰਹਿਬਰ ਨੇ ਹਰ ਹਰ ਬਾਲਮੀਕੀ ਮਹਾਰਾਜ ਜੀ ਭਗਵਾਨ, ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਬਾਬਾ ਨਾਨਕ ਜੀ, ਤੇ ਆਪਣੇ ਧੰਨ ਆਪਣੇ ਬਾਬਾ ਡਾਕਟਰ BR Ambedkar ਜੀ, ਕਿਉਂਕਿ ਮੈਂ ਇਹਨਾਂ ਦਾ ਜੋ ਵਿਚਾਰ ਨੇ ਇਹਨਾਂ ਦੇ ਉਹ ਆ, ਉਹਨਾਂ ਦਾ ਜੇ ਮੇਰੇ ਦਿਲ ਦੇ ਵਿੱਚ ਜੋ ਸੀ ਮੈਂ ਉਹ ਨਾਅਰਾ ਲਾਇਆ। ਇੱਕ ਹੋਰ ਚੀਜ਼ ਮੇਨ ਜੋ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜੋ ਕਿ ਅੱਜ ਜੇ ਸੁਲਤਾਨ ਦੇ ਇੰਨੀ ਸਹਿਣ ਸ਼ਕਤੀ ਸੀ, ਅੱਜ ਡੌਲੇ ਸੁਲਤਾਨ ਦੇ ਜੋ ਫੜ ਫੜ ਕੇ ਆ ਉਹਨਾਂ ਕਿਸਾਨਾਂ ਦੀ ਜੋ ਖੇਤੀ ਕੀਤੀ ਹੋਈ ਸੀ, ਜੋ ਉਹਦਾ ਦਾਣਾ ਖਾਧਾ, ਜੋ ਉਹਦਾ ਮੁੱਲ ਮੋੜਿਆ। ਮੈਂ ਖਾਸ ਕਰ ਮੈਂ ਆਪਣੇ ਕਿਸਾਨ ਭਾਈਚਾਰੇ ਲਈ ਜੋ ਕੀਤਾ ਵਾ ਵੀ ਉਹਨਾਂ ਦੀ ਜੋ ਰੋਟੀ ਦਾ ਮੁੱਲ ਮੈਂ ਮੋੜਿਆ ਪੰਜਾਬ।
ਜੇ ਤੁਸੀਂ ਅਮਰੀਕਾ ਤੋਂ ਸਪੈਸ਼ਲ ਇਸ ਕੰਪੀਟੀਸ਼ਨ ਲਈ ਆਏ ਹੋ, ਕਿੱਦਾਂ ਲੱਗ ਰਿਹਾ?
ਇਹ ਚੀਜ਼ਾਂ ਜਿਹੜੀਆਂ ਸ਼ਬਦਾਂ ਨਾਲ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਇਹ ਚੀਜ਼ਾਂ ਸ਼ਬਦਾਂ ਨਾਲ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜਿਸ ਤਰ੍ਹਾਂ ਪਹਿਲਾਂ ਬਾਈ ਨੇ ਬੋਲਿਆ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਤੋ ਇਹ ਬੜੀ ਵੱਡੀ ਕਿਰਪਾ ਪਹਿਲਾਂ ਤਾਂ ਸਤਿਗੁਰ ਅਕਾਲ ਪੁਰਖ ਦੀ ਹੈ ਕਿ ਉਹਨਾਂ ਨੇ ਐਡਾ ਵੱਡਾ ਜਿਹੜਾ ਸਾਨੂੰ ਸਮਾਜ ਨੂੰ ਐਡਾ ਵੱਡਾ ਹੀਰਾ ਦਿੱਤਾ ਹੈ ਔਰ ਉਹ ਹੀਰਾ ਅੱਜ ਸੰਗੋਵਾਲ ਦੀ ਧਰਤੀ ਤੇ ਇੱਕ ਇਤਿਹਾਸ ਰਚਣ ਜਾ ਰਿਹਾ ਹੈ। ਸੋ ਸਾਨੂੰ ਪੂਰਾ ਪ੍ਰਾਊਡ ਹੈ ਕਿ ਜਿੰਨੇ ਵੀ ਸੱਜਣ ਬੇਲੀ ਆਏ ਨੇ, ਤੁਹਾਡਾ ਮੀਡੀਆ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਕਿੰਨੇ ਸਮੇਂ ਤੋਂ ਲੱਗੇ ਹੋਏ ਨੇ, 5-7 ਦਿਨਾਂ ਤੋਂ ਤੁਸੀਂ ਨਾਲ ਹੀ ਸਾਡੇ ਚੱਲ ਰਹੇ ਹੋ। ਸੋ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ, ਫਿਰ ਸਰਪੰਚ ਸਾਹਿਬ ਦਾ ਧੰਨਵਾਦ ਹੈ, ਸਾਡੇ ਬਾਈ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੈਂ ਸਪੈਸ਼ਲ ਇਸ ਕਰਕੇ ਆਇਆ ਕਿ ਮੇਰਾ ਛੋਟਾ ਵੀਰ ਹੈ, ਮੇਰੇ ਛੋਟੇ ਵੀਰ ਤੇ ਮੈਨੂੰ ਪ੍ਰਾਊਡ ਹੈ। ਮੈਂ ਚਾਹੁੰਦਾ ਹਾਂ ਕਿ ਜਿਹੜਾ ਯੂਥ ਛੋਟਾ ਛੋਟਾ ਆਇਆ ਨਾ, ਬੱਚੇ ਸਾਡੇ ਅੱਗੇ ਬੈਠੇ ਆ, ਮੈਨੂੰ ਉਹਨਾਂ ਤੇ ਬੜਾ ਮਾਣ ਹੈ ਕਿ ਉਹਨਾਂ ਵਿੱਚੋਂ 1, 2, 5, 7 ਤਾਂ ਨਿਕਲਣਗੇ ਨਾ ਇਹੋ ਜਿਹੇ ਹੀਰੇ। ਛੋਟੇ ਬੱਚੇ ਜਿਹੜੇ ਆ ਰਹੇ ਨੇ ਉਹਨਾਂ ਦੇ ਵਿੱਚ ਇੰਨਾ ਉਤਸ਼ਾਹ ਦੇਖ ਕੇ ਬੜਾ ਪ੍ਰਾਊਡ ਫੀਲ ਹੋ ਰਿਹਾ ਜੀ ਮੈਨੂੰ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਆਈ ਪ੍ਰਾਊਡ ਫਿਰ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ, ਪੂਰੇ ਵਰਲਡ ਨੂੰ ਮਾਣ ਹੈ ਸੰਗੋਵਾਲ ਦੀ ਧਰਤੀ ਤੇ ਅੱਜ ਕਿ ਮੈਂ ਖੁਸ਼ੀ ਜਿਹੜੀ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਵਿੱਚ। ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਰੀ ਹੋ ਰਿਹਾ ਇਹ ਬਹੁਤ ਹੀ ਵੱਡਾ ਉਤਸ਼ਾਹ। ਦੇਖੋ, ਮੈਂ ਕਹਿੰਦਾ ਇੰਨੀ ਪਬਲਿਕ ਆਈ ਆ, ਹਜ਼ਾਰ, ਮੈਂ ਕਿਹਾ 10,000 ਬੰਦਾ ਹੋਊਗਾ। ਸੋ ਇੰਨਾ ਵਧੀਆ ਪ੍ਰੋਗਰਾਮ ਆ ਇਹ ਜਿਹੜਾ ਅੱਜ ਇਹ ਲੀਕਿਆ ਬੜਾ ਜ਼ੋਰ ਲਾ ਕੇ। ਬਾਕੀ ਅਸੀਂ ਜੀ ਬਹੁਤ ਧੰਨਵਾਦ ਕਰਦੇ ਆ ਜਿਹੜੀ ਇੰਨੀ ਸੰਗਤ ਆਈ ਆ ਪ੍ਰੋਗਰਾਮ ਤੇ, ਮਿਹਨਤ ਬਹੁਤ ਕੀਤੀ ਆ, ਜ਼ੋਰ ਬਹੁਤ ਮਾਰਿਆ, ਹਰ ਪਾਸੋਂ ਸਾਨੂੰ ਸਹਿਯੋਗ ਮਿਲਿਆ। ਔਰ ਅਸੀਂ ਸਾਰੀ ਸੰਗਤ ਦਾ, ਖਾਸ ਕਰਕੇ ਮੈਂਟੂ ਬਾਈ ਜੀ ਦਾ ਜਿਹੜੇ ਸਾਡੇ ਅੱਧ ਬੋਲ ਦੇ ਉੱਤੇ ਆਏ ਨੇ, ਹੋਰ ਵੀ ਜਿੰਨੇ ਅਸੀਂ ਸੱਜਣ ਬੁਲਾਏ ਨੇ, ਸਾਰੇ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਕੀ ਮੰਤਵ ਕੀ ਸੀ ਇਹ ਉਪਰਾਲਾ ਕਰਨ ਦਾ?
ਇਹ ਆਹ ਉਪਰਾਲਾ ਸੀ ਜੀ ਵੀ ਮੁੰਡਿਆਂ ਨੂੰ ਨਾ ਨਸ਼ਿਆਂ ਤੋਂ ਰਾਹਤ ਕੀਤਾ ਜਾਵੇ, ਤਾਂ ਕਰਕੇ ਆਪਾਂ ਇਹ ਪ੍ਰੋਗਰਾਮ ਕੀਤਾ ਵੀ ਨਸ਼ਿਆਂ ਮਗਰ ਮੁੰਡੇ ਜ਼ਿਆਦਾ ਜਾਂਦੇ ਨੇ। ਨਾਲੇ ਕੁਛ ਇੱਕ ਗੋਰੇ ਨੇ ਤੇ ਇੱਕ ਮੁੰਡਾ ਭਲਵਾਨ ਹੈਗਾ ਰਾਜਸਥਾਨ, ਉਹਨਾਂ ਨੇ ਸੁਲਤਾਨ ਨੂੰ ਚੈਲੰਜ ਕੀਤਾ।
ਕੀ ਲੱਗਦਾ ਚੈਲੰਜ ਫਿਰ ਹੁਣ ਕੀ
ਉਹ ਚੈਲੰਜ ਹੁਣ ਤੁਸੀਂ ਦੇਖੋ ਜੀ, ਪੂਰੀ ਟੱਕਰ ਹੋ ਰਹੀ ਆ, ਪੂਰਾ ਦੇਖੋ ਸਹੀ ਪੂਰਾ।
ਲੱਗਦਾ ਪੰਜਾਬ ਜਿੱਤੂਗਾ ਜੀ ਇਸ ਵਾਰ?
ਮੈਂ ਕਿਹਾ ਜੀ ਪੰਜਾਬ ਜਿੱਤੂਗਾ, ਅੱਜ ਤੱਕ ਪੰਜਾਬ ਦਬਿਆ ਹੀ ਨਹੀਂ ਕਿਤੇ, ਹਰਿਆ ਹੀ ਨਹੀਂ, ਪੰਜਾਬ ਨੰਬਰਾਂ 'ਚ ਆਊਗਾ ਪੂਰਾ। ਪੰਜਾਬ ਦਾ ਨਾਂ ਜੀ ਪੂਰਾ ਐਨ, ਬਾਬਾ ਕਿਰਪਾ ਕਰੂਗਾ। ਚੱਲ ਰਿਹਾ ਕੰਮ ਵਧੀਆ, ਬਹੁਤ ਹੀ ਖੁਸ਼ੀ ਹੈ ਜੀ ਮਨ ਨੂੰ, ਬਹੁਤ ਵੱਡੀ ਖੁਸ਼ੀ ਹੈ। ਬਹੁਤ ਸੰਗਤ ਆਈ ਹੋਈ ਹੈ, ਵੇਖੋ ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ, ਇੰਨੀ ਦੁਨੀਆ ਹੈ।
ਕੀ ਲੱਗਦਾ ਜਿਹੜਾ ਉਪਰਾਲਾ ਸੀਗਾ, ਜਿਹੜਾ ਸੋਚ ਜੋ ਸੋਚ ਸੀ, ਸਫਲ ਹੋ ਗਈ ਜੀ?
ਉਹ ਸਫਲ ਹੋ ਗਈ ਹੈ ਜੀ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਜੀ, ਬਹੁਤ ਮੈਂ ਕਹਿੰਦਾ ਆਨੰਦ ਆਇਆ ਪਿਆ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ ਪਬਲਿਕ ਹੀ ਪਬਲਿਕ ਦਿਖਦੀ ਆ।
ਹਾਂ, ਉਹ ਜਿਹੜੇ ਤੁਸੀਂ ਇੰਟਰਨੈਸ਼ਨਲ ਲੈਵਲ ਦੇ ਵੀ ਰੈਸਲਰ ਆਏ ਆ, ਖਲੀ ਜੀ ਵੀ ਆਏ ਆ, ਲੱਗਦਾ ਕਿ ਜਿਹੜਾ ਲੋਕੀ ਟੀਵੀ ਤੇ ਦੇਖਦੇ ਸੀ ਲਾਈਵ ਦੇਖ ਰਹੇ ਆ?
ਬਹੁਤ ਬਹੁਤ। ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਸੰਗੋਵਾਲ ਪਿੰਡ ਦੇ ਵਿੱਚ ਸੰਗੋਵਾਲ ਦੀ ਧਰਤੀ ਨੂੰ ਸਲੂਟ ਅੱਜ, ਜਿਹੜਾ ਕਿ ਐਡਾ ਵੱਡਾ ਫੰਕਸ਼ਨ ਸੰਗੋਵਾਲ ਦੀ ਧਰਤੀ ਦੇ ਉੱਤੇ ਹੋ ਰਿਹਾ ਕਿ ਲੁਧਿਆਣੇ ਨੂੰ ਇੱਕ ਮਾਣ ਵਾਲੀ ਗੱਲ ਆ, ਬਹੁਤ ਵੱਡੀ ਮਾਣ ਵਾਲੀ ਗੱਲ ਆ, ਬਹੁਤ ਜ਼ਿਆਦਾ ਵੱਡੀ ਮਾਣ ਵਾਲੀ ਗੱਲ ਆ ਵੀ ਅੱਜ ਸੰਗੋਵਾਲ ਦੇ ਵਿੱਚ ਐਡੀਆਂ ਵੱਡੀਆਂ ਰੌਣਕਾਂ ਲੱਗੀਆਂ ਨੇ, ਐਡੀ ਵੱਡੀ ਮਤਲਬ ਰੈਸਲਿੰਗ ਹੋ ਰਹੀ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਤਹਿ ਧੰਨਵਾਦ ਆ, ਸਾਰਿਆਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਆ।
ਨੌਜਵਾਨਾਂ ਨੂੰ ਖਾਸ ਕਰਕੇ ਕੀ ਅਪੀਲ ਹੋਊਗੀ ਨੌਜਵਾਨਾਂ ਨੂੰ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਇੱਥੇ?
ਨੌਜਵਾਨਾਂ ਨੂੰ ਇਹੀ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਵਿੱਚ ਹਿੱਸੇ ਲਓ, ਨਸ਼ਿਆਂ ਤੋਂ ਦੂਰ ਰਹੋ, ਤਾਂ ਕਿ ਜੋ ਆਪਣਾ ਜਿਹੜਾ ਪੰਜਾਬ ਆ, ਇਹਦਾ ਇਸ ਤਰ੍ਹਾਂ ਹੀ ਨਾਂ ਰੋਸ਼ਨ ਹੁੰਦਾ ਰਹੇ। ਅਸੀਂ ਬਹੁਤ ਇਸ ਤੋਂ ਫਖਰ ਮਹਿਸੂਸ ਕਰਦੇ ਹਾਂ ਵੀ ਪੰਜਾਬ ਦਾ ਨਾਂ ਰੋਸ਼ਨ ਰਹੇ।